ਕਿਸਾਨ ਸੰਗਠਨਾਂ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਰੇਲ ਰੋਕੋ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਤੇ ਇਸੇ ਦੇ ਚਲਦੇ ਬਰਨਾਲਾ ਦੇ ਵਿੱਚ ਵੀ ਕਿਸਾਨਾਂ ਵੱਲੋਂ ਬਠਿੰਡਾ ਅੰਬਾਲਾ ਰੇਲ ਮਾਰਗ ਜਾਮ ਕੀਤਾ ਗਿਆ ਤੇ ਕਿਸਾਨਾਂ ਨੇ ਇਸ ਮੌਕੇ ਕਿਹਾ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਉਹਨਾਂ ਵੱਲੋਂ ਇਹ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ ਹੈ, ਜੋ ਕਿ ਅੱਜ ਦੇ ਦਿਨ ਚਾਰ ਵਜੇ ਤੱਕ ਜਾਰੀ ਰਹੇਗਾ ਤੇ ਪੰਜਾਬ ਦੇ ਵਿੱਚ ਥਾਂ-ਥਾਂ ਤੇ ਕਿਸਾਨਾਂ ਵੱਲੋਂ ਟ੍ਰੇਨਾਂ ਰੋਕੀਆਂ ਗਈਆਂ ਨੇ। ਉਹਨਾਂ ਕਿਹਾ ਹੈ ਕਿ ਐਮਐਸਪੀ ਦੀ ਲੜਾਈ ਆਸਾਨ ਨਹੀਂ ਹੈ, ਲੇਕਿਨ ਕਿਸਾਨ ਸੰਗਠਨ ਮੰਗਾਂ ਪੂਰੀਆਂ ਹੋਣ ਤੱਕ ਪਿੱਛੇ ਹਟਣ ਵਾਲੇ ਨਹੀਂ।
ਜਿਹੜਾ ਪਿਛਲੇ ਦਿਨੀ ਕਿਸਾਨਾਂ ਤੇ ਤਸ਼ੱਦਦ ਢਾਹਿਆ ਗਿਆ ਸੀ ਹਰਿਆਣਾ ਸਰਕਾਰ ਵੱਲੋਂ ਤੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਉਸ ਘੋਲ ਦੀ ਹਮਾਇਤ ਦੇ ਵਿੱਚ ਅੱਜ ਤਾਲਮੇਲਮਾ ਜਿਹੜਾ ਰੇਲ ਰੋਕੋ ਪ੍ਰੋਗਰਾਮ ਪੰਜ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਤੇ ਆਪਣੇ ਮਲੂਕ ਸਿੰਘ ਹੀਰਕੇ ਦੀ ਜਥੇਬੰਦੀ, ਕ੍ਰਾਂਤੀਕਾਰੀ ਜਥੇਬੰਦੀ ਡਾਕਟਰ ਦਰਸ਼ਨਪਾਲ ਵਾਲੀ ਤੇ ਕਿਸਾਨ ਸੰਘਰਸ਼ ਕਮੇਟੀ ਦੁਆਬਾ ਸੰਘਾ ਸਾਹਿਬ ਵਾਲੀ, ਉਹਨਾਂ ਪੰਜਾਂ ਨੇ ਅੱਜ ਇਹ ਫੈਸਲਾ ਕੀਤਾ ਵੀ ਅਸੀਂ ਕਿਉਂਕਿ ਕਿਸਾਨਾਂ ਦੀ ਏਕਤਾ ਚਾਹੁੰਦੇ ਆ, ਇਹ ਜਿਹੜੇ ਇਹੋ ਜਿਹੇ ਮਤਲਬ ਐਕਸ਼ਨ ਆ, ਸਾਡੇ ਤਾਲਮੇਲਵੇਂ ਐਕਸ਼ਨ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਏਕਤਾ ਨੂੰ ਜਨਮ ਦੇਣਗੇ। ਉਹਦੇ ਵਿੱਚੋਂ ਅਸੀਂ ਪੰਜ ਕਿਸਾਨ ਜਥੇਬੰਦੀਆਂ ਨੇ ਅੱਜ ਇਹ ਤੈਅ ਕਰਕੇ ਵੀ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣ ਵਾਲੀ ਜਾਂ ਜਿਹੜੀਆਂ ਹੋਰ ਉਸ ਮੋਰਚੇ ਦੀਆਂ ਮੰਗਾਂ ਨੇ, ਉਹ ਸਾਰੀਆਂ ਸਾਂਝੀਆਂ ਮੰਗਾਂ ਨੇ। ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ, ਲਾਗੂ ਕਰਵਾਉਣ ਦੇ ਲਈ ਅੱਜ ਇਹ ਸੰਯੁਕਤ ਕਿਸਾਨ ਮੋਰਚੇ ਸਮੇਤ ਸਾਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੀ ਸਾਂਝੀ ਲੜਾਈ ਹੈ, ਜਿਹਨੂੰ ਅਸੀਂ ਅੱਜ ਤਾਲਮੇਲਵੇਂ ਰੂਪ ਦੇ ਵਿੱਚ ਲਾਗੂ ਕੀਤਾ।
ਅੱਜ ਸਾਡੇ ਤਕਰੀਬਨ ਪੰਦਰਾਂ ਸੋਲਾਂ ਥਾਵਾਂ ਤੇ ਜਾਮ ਲਾਏ ਗਏ ਨੇ। ਇਹ ਪੰਜ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਦਾ ਇਹ ਰੋਸ ਪ੍ਰਦਰਸ਼ਨ ਹੈ, ਰੇਲਵੇ ਲਾਈਨਾਂ ਦੇ ਉੱਤੇ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਰੱਖਿਆ ਸੀ। ਜੋ ਸੰਘਰਸ਼ ਕਰ ਕਰ ਰਹੇ ਨੇ ਕਿਸਾਨ ਬਾਰਡਰਾਂ ਤੇ ਬੈਠੇ, ਉਹਨਾਂ ਦੇ ਜੋ ਜ਼ਬਰ ਹੋ ਰਿਹਾ ਹੈ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਉਹ ਸਰਕਾਰ ਨੂੰ ਚੁਣੌਤੀ ਦੇਣ ਵਾਸਤੇ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਪੰਜ ਜਥੇਬੰਦੀਆਂ ਵੱਲੋਂ, ਜੋ ਐਸਕੇਐਮ ਦਾ ਹਿੱਸਾ ਵੀ ਨੇ, ਉਹਨਾਂ ਵੱਲੋਂ ਅੱਜ ਅਸੀਂ ਚਾਰ ਘੰਟਿਆਂ ਦਾ ਜਿਹੜਾ ਰੋਸ ਵਜੋਂ ਚੱਕਾ ਜਾਮ ਕਰਿਆ ਹੋਇਆ।
ਜੇ ਸਰਕਾਰ ਅੱਗੇ ਨਹੀਂ ਸੁਣਵਾਈ ਕਰਦੀ ਤਾਂ ਅਗਲਾ ਕੀ ਐਕਸ਼ਨ ਹੋਊਗਾ ਜੀ?
ਜੇ ਸਰਕਾਰ ਅੱਗੇ ਸੁਣਵਾਈ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਸਕੇਐਮ ਦੀ ਵੱਡੀ ਮੀਟਿੰਗ ਕਰਕੇ ਉਹਦੇ ਤੇ ਦੋ ਪੂਰੇ ਭਾਰਤ ਦੇ ਵਿੱਚੋਂ ਵੱਡਾ ਕੋਈ ਪ੍ਰੋਗਰਾਮ ਉਲੀਕ ਕੇ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਨ ਵਾਲਾ ਕੋਈ ਐਕਸ਼ਨ ਉਲੀਕਾਂਗੇ। ਇਸ ਕਰਕੇ ਜਿੰਨਾ ਚਿਰ ਉਹ ਸੰਘਰਸ਼ ਕਰ ਰਹੇ ਲੋਕਾਂ ਦੇ ਉੱਤੇ ਕੋਈ ਮੰਗ ਨਹੀਂ ਮੰਨੀ ਜਾਂਦੀ ਜਾਂ ਜ਼ਬਰ ਨਹੀਂ ਜਿਹੜਾ ਹੋ ਰਿਹਾ ਵਾਪਸ ਹੁੰਦਾ, ਤਾਂ ਓਨਾ ਚਿਰ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ, ਹਰਿਆਣੇ ਦੇ ਲੋਕ ਟਿਕ ਕੇ ਨਹੀਂ ਬੈਠਣਗੇ। ਹਰ ਕੋਸ਼ਿਸ਼ਾਂ ਜਾਰੀ ਰੱਖਾਂਗੇ ਅਸੀਂ।
ਜੋ ਤੇਰਾਂ ਫਰਵਰੀ ਤੋਂ ਦਿੱਲੀ ਕੂਚ ਦਾ ਨਾਅਰਾ ਸੀ, ਗੈਰ ਸਿਆਸੀ ਕਿਸਾਨ ਸੰਯੁਕਤ ਮੋਰਚਾ ਤੇ ਸਰਵਣ ਸਿੰਘ ਜੀ ਭਨੇਰ, ਉੱਤਰੀ ਭਾਰਤ ਦੀਆਂ ਲਗਭਗ ਸੌ ਜਥੇਬੰਦੀ ਆ, ਦਿੱਲੀ ਚਲੋ ਦਾ ਨਾਅਰਾ ਸੀ। ਉਹਦੇ ਤਹਿਤ ਜੋ ਖੱਟੜ ਸਰਕਾਰ ਨੇ ਤੇ ਮੋਦੀ ਦੀ ਜ਼ਾਲਮ ਸਰਕਾਰ ਨੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਸਾਡੇ ਸੁਭਜੀਤ ਕਰਨ ਸਿੰਘ ਨੂੰ ਸ਼ਹੀਦ ਕੀਤਾ, ਉਸ ਰੋਸ ਵਜੋਂ ਤੇ ਜਿਹੜਾ ਦਿੱਲੀ ਨੂੰ ਜਾਂਦੇ ਰੋਕੇ ਜਾਂਦੇ ਕਿਸਾਨਾਂ ਤੇ ਅਤਿਆਚਾਰ ਹੋਇਆ, ਅੱਜ ਪੂਰੇ ਭਾਰਤ ਦੇ ਵਿੱਚ ਚਾਰ ਘੰਟੇ ਚ ਰੇਲਾਂ ਜਾਮ ਨੇਗੀਆਂ। ਅਗਲਾ ਵੀ ਸੰਘਰਸ਼ ਜਿਵੇਂ ਸਾਨੂੰ ਸੱਦਾ ਤਾਂ ਤੋਂ ਆਉਂਦਾਗਾ, ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਸੈਂਕੜੇ ਕਿਸਾਨ ਆਏ ਨੇ ਰੇਲਾਂ ਜਾਮ ਕਰਨ ਵਾਸਤੇ। ਜਿਹੜਾ ਅਗਲਾ ਸੰਘਰਸ਼ ਜਿਵੇਂ ਵੀ ਜਥੇਬੰਦੀ ਦੇਊਗੀ, ਉਸ ਪੂਰੇ ਜ਼ੋਰ ਸ਼ੋਰ ਨਾਲ ਯਤਨਾਂ ਸਦਕਾ ਨਿਭਾਵਾਂਗੇ। ਜਿੰਨਾ ਚਿਰ ਮੋਦੀ ਜ਼ਾਲਮ ਸਰਕਾਰ ਨੂੰ ਹਰਾਉਂਦੇ ਨਹੀਂ ਤੇ ਆਪਣੀਆਂ ਮੰਗਾਂ ਨਹੀਂ ਮਨਾਉਂਦੇ, ਓਨਾ ਚਿਰ ਸੰਘਰਸ਼ ਜਾਰੀ ਰਹੂਗਾ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।